ਤੇ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਹੁਣ ਬੇਨਤੀ ਕਰਦਾ ਭਾਈ ਮਹਿੰਦਰਪਾਲ ਸਿੰਘ ਜੀ ਨੂੰ।
ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਲਈ ਹਾਜ਼ਰ ਹੋਈ ਸਮੂਹ ਖਾਲਸਾ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਕੁਝ ਇੱਥੇ ਆ ਕੇ ਹਾਜ਼ਰੀਆਂ ਭਰਦੇ ਨੇ ਤਾਂ ਪਤਾ ਹੈ, ਕੁਝ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਹਰ ਪਲ ਦੀ ਮਿਲਦੀ ਹੈ, ਉਹਦੇ ਰਾਹੀਂ ਵੀ ਪਤਾ ਹੈ ਕਿ ਇੱਥੇ ਸਮਾਣੇ ਕੀ ਘਟਨਾ ਵਾਪਰੀ ਹੈ, ਜਿਹਨੂੰ ਅੱਜ ਦੋ ਮਹੀਨੇ ਦੇ ਲਗਭਗ ਹੋਣ ਵਾਲੇ ਨੇ, ਤੇ ਕਿਹੜੇ ਬੰਦੇ ਦੀ ਜਾਂ ਕਿਹੜੀ ਅਥਾਰਟੀ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਤੇ ਉਹ ਨਹੀਂ ਨਿਭਾ ਰਿਹਾ। ਇਹ ਸਾਰਾ ਕੁਝ ਆਪਾਂ ਆਪਣੇ ਸਮੇਂ ਦੇ ਵਿੱਚ ਦੇਖ ਰਹੇ ਹਾਂ। ਜਿੱਥੋਂ ਤੱਕ ਭਾਈ ਗੁਰਜੀਤ ਸਿੰਘ ਜੀ ਫੌਜੀ ਸਾਹਿਬ ਦਾ ਸਵਾਲ ਹੈ, ਉਹਨਾਂ ਨੇ ਜਿਹੜਾ ਇਹ ਕਦਮ ਚੁੱਕਿਆ ਹੈ, ਉਹ ਹਰ ਇੱਕ ਸਿੱਖ ਦੇ ਮਨ 'ਚ ਆਉਂਦਾ ਹੈ। ਜਦੋਂ ਵੀ ਬੇਅਦਬੀ ਦੀ ਖਬਰ ਸੁਣੀ ਜਾਂਦੀ ਹੈ ਕਿਸੇ ਨਾ ਕਿਸੇ ਰੂਪ 'ਚ, ਤਾਂ ਇਹ ਮਨ 'ਚ ਵਲਵਲਾ ਆਉਂਦਾ ਹੈ ਕਿ ਹੁਣ ਫਿਰ ਬੇਅਦਬੀ ਹੋ ਗਈ। ਇਹ ਨੌਂ ਸਾਲ ਤੋਂ ਬੇਸ਼ੱਕ ਲਗਾਤਾਰ ਹੈ, ਪਰ ਆਪਾਂ ਸਾਰਿਆਂ ਨੂੰ ਨੌਂ ਸਾਲ ਪਹਿਲਾਂ ਵਾਲਾ ਸਮਾਂ ਵੀ ਯਾਦ ਹੈ, ਜਦੋਂ ਪਹਿਲੀ ਵਾਰ ਬਰਗਾੜੀ ਵਿਖੇ ਮਹਾਰਾਜ ਦੇ ਅੰਗ ਪਾੜ ਕੇ ਗਲੀਆਂ 'ਚ ਸੁੱਟੇ ਗਏ, ਤਾਂ ਪੰਜਾਬ ਦੀ ਸੰਗਤ ਨੇ ਸਾਰਾ ਪੰਜਾਬ ਪੰਦਰਾਂ ਦਿਨ ਲਈ ਬੰਦ ਕਰ ਦਿੱਤਾ। ਮੈਨੂੰ ਉਹ ਦਿਨ ਯਾਦ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਮਾਝੇ ਵੱਲੋਂ ਬਰਗਾੜੀ ਨੂੰ ਆ ਰਹੇ ਸੀ, ਤਾਂ ਹਰੀਕੇ ਪੱਤਣ ਦੇ ਉੱਪਰ ਜਿਹੜਾ ਮੋਰਚਾ ਲੱਗਿਆ ਸੀ, ਉੱਥੋਂ ਗੱਡੀ ਨਹੀਂ ਸੀ ਲੰਘ ਸਕਦੀ। ਸੋ ਪ੍ਰਬੰਧ ਕਰਕੇ ਸਭ ਨੇ ਸੋਚਿਆ ਕਿ ਬਰਗਾੜੀ ਦੂਜੇ ਪਾਸੇ ਹੈ, ਮਾਝੇ ਵੱਲੋਂ ਆ ਰਹੇ ਨੇ, ਅੰਮ੍ਰਿਤਸਰ ਸਾਹਿਬ ਵੱਲੋਂ ਆ ਰਹੇ ਨੇ, ਤਾਂ ਹੁਣ ਕੀਤਾ ਕੀ ਜਾਵੇ? ਤਾਂ ਕਿਸ਼ਤੀ ਦਾ ਇੰਤਜ਼ਾਮ ਕਰਕੇ ਗੱਡੀ ਸਮੇਤ ਕਿਸ਼ਤੀ ਰਾਹੀਂ ਦਰਿਆ ਪਾਰ ਕਰਕੇ ਦਰਿਆ ਦੇ ਦੂਜੇ ਪਾਸੇ ਆਇਆ ਗਿਆ ਔਰ ਉੱਥੋਂ ਫਿਰ ਅੱਗੇ ਅਗਲੇ ਮੋਰਚਿਆਂ 'ਚ ਪਹੁੰਚਿਆ ਗਿਆ।
ਉਹ ਵੀ ਅਸੀਂ ਹੀ ਸੀ। ਤੇ ਇੱਥੇ ਜਿਹੜੀ ਹਾਜ਼ਰੀ ਘੱਟ ਦੀ ਗੱਲ ਮੈਂ ਸੋਸ਼ਲ ਮੀਡੀਆ ਤੋਂ ਵੀ ਸੁਣਦਾ ਰੋਜ਼, ਉਹ ਵੀ ਉਹੀ ਸੰਗਤ ਹੈ, ਉਸੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੀ ਸੰਗਤ ਹੈ। ਇਹ ਚੀਜ਼ ਦੇ ਉੱਤੇ ਸਾਨੂੰ ਮਿਲ ਬੈਠ ਕੇ ਸਾਰੇ ਸ਼ਿਕਵੇ ਦੂਰ ਕਰਕੇ ਮਿਸਲਾਂ ਦੇ ਇਤਿਹਾਸ ਤੋਂ ਅਗਵਾਈ ਲੈ ਕੇ ਸਾਨੂੰ ਇਕੱਠੇ ਬੈਠਣਾ ਹੀ ਪਏਗਾ। ਨਹੀਂ ਤਾਂ ਅੱਜ ਭਾਈ ਗੁਰਜੀਤ ਸਿੰਘ ਜੀ ਟਾਵਰ ਤੇ ਬੈਠੇ ਨੇ, ਇਸੇ ਤਰ੍ਹਾਂ ਦੇ ਕਿਸੇ ਮਸਲੇ ਵਿੱਚ ਸਾਡੇ ਸਾਰਿਆਂ ਦੇ ਸਾਹਮਣੇ ਭਾਈ ਗੁਰਬਖਸ਼ ਸਿੰਘ ਜੀ ਪਹਿਲਾਂ ਅੰਬ ਸਾਹਿਬ ਬੈਠੇ, ਕਰਦੇ ਕਰਦੇ ਉਹਨਾਂ ਨੂੰ ਟੈਂਕੀ ਤੇ ਚੜ੍ਹਨਾ ਪਿਆ ਤੇ ਆਖਰ ਛਾਲ ਮਾਰ ਕੇ ਆਪਣੀ ਜਾਨ ਦੇਣੀ ਪਈ। ਆ ਹਜੇ ਕੁਝ ਸਾਲ ਦੀ ਗੱਲ ਹੈ, ਮਸਲਾ ਉੱਥੇ ਹੀ ਹੈ। ਜਿਹੜੇ ਬੰਦੀ ਸਿੰਘਾਂ ਬਾਰੇ ਬੇਸ਼ੱਕ ਪੈਰੋਲ ਸ਼ੁਰੂ ਕਰ ਸਕੇ ਭਾਈ ਗੁਰਬਖਸ਼ ਸਿੰਘ ਜੀ, ਪਰ ਅੰਤਮ ਨਿਰਣਾ ਅੱਜ ਵੀ ਚਾਰ ਸਿੰਘ ਐਸੇ ਨੇ ਤੁਹਾਡੀ ਕੌਮ ਦੇ ਹੀਰੇ, ਜਿਹੜੇ ਇੱਕ ਦਿਨ ਲਈ ਵੀ ਕਾਨੂੰਨੀ ਪੈਰੋਲ ਤੇ ਨਹੀਂ ਆਏ। ਹਵਾਰਾ ਸਾਹਿਬ ਤਾਂ ਇੱਕ ਘੰਟੇ ਲਈ ਨਹੀਂ ਆਏ, ਭਿਉਰਾ ਸਾਹਿਬ, ਤਾਰਾ ਸਾਹਿਬ, ਰਾਜੋਆਣਾ ਸਾਹਿਬ ਜੇ ਆਏ ਨੇ ਆਪਣੇ ਪਿਤਾ ਦੇ ਭੋਗ ਤੇ ਆ ਗਏ, ਆਪਣੇ ਭਰਾ ਦੇ ਭੋਗ ਤੇ ਆ ਗਏ, ਜਾਂ ਆਪਣੀ ਭਤੀਜੀ ਦੇ ਆਨੰਦ ਕਾਰਜ ਅੱਧਾ ਘੰਟਾ ਆ ਗਏ। ਇਸ ਤੋਂ ਬਿਨਾਂ ਉਹਨਾਂ ਨੂੰ ਕੋਈ ਪੈਰੋਲ ਨਹੀਂ ਮਿਲੀ। ਜਿਹੜੀ ਗੱਲ ਇੱਥੇ ਮੁੱਖ ਤੌਰ ਤੇ ਮੰਗ ਦਾ ਰੂਪ ਧਾਰਨ ਕਰ ਗਈ ਹੈ, ਉਹ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਾਰੇ ਜਾਂ ਹੋਰ ਧਰਮ ਗ੍ਰੰਥ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕੁਰਾਨ ਸ਼ਰੀਫ, ਭਗਵਤ ਗੀਤਾ, ਰਮਾਇਣ, ਬਾਈਬਲ ਜਾਂ ਹੋਰ ਵੀ ਜਿਹੜੇ ਗ੍ਰੰਥ ਨੇ ਜਿਨ੍ਹਾਂ ਨੂੰ ਕੋਈ ਕੌਮ ਆਪਣਾ ਇਸ਼ਟ ਮੰਨਦੀ ਹੈ, ਉਹਨਾਂ ਬਾਰੇ ਇੰਨਾ ਕੁ ਸਖਤ ਕਾਨੂੰਨ ਬਣ ਜਾਵੇ ਕਿ ਜਿਹੜਾ ਬੰਦਾ ਬੇਅਦਬੀ ਕਰਨ ਦੀ ਗੱਲ ਸੋਚੇ ਤਾਂ ਉਹ ਦੇਖੇ ਕਿ ਇਹਦਾ ਅਗਲਾ ਪੜਾਅ ਕੀ ਹੋਊਗਾ। ਇਹੀ ਮੰਗ ਹੈ ਭਾਈ ਗੁਰਜੀਤ ਸਿੰਘ ਜੀ ਦੀ। ਕੱਲ੍ਹ ਦੀਆਂ ਅਖਬਾਰਾਂ ਤੁਸੀਂ ਪੜ੍ਹੀਆਂ ਹੋਣਗੀਆਂ, ਅੱਜ ਮੈਂ ਨਹੀਂ ਪੜ੍ਹ ਸਕਿਆ, ਅੱਜ ਵੀ ਡਿਟੇਲ ਆਈ ਹੋਏਗੀ। ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਮਿਸਟਰ ਜਿੰਦਲ, ਉਹ ਅੱਜ ਤੋਂ ਅੱਠ ਸਾਲ ਪਹਿਲਾਂ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸ ਤੇ ਕੇਸ ਚੱਲਦਾ ਹੈ। ਲੋਕ ਭੁੱਲ ਜਾਂਦੇ ਨੇ ਕਿ ਕੁਰਾਨ ਦੀ, ਪਵਿੱਤਰ ਕੁਰਾਨ ਦੀ ਬੇਅਦਬੀ ਹੋਈ ਸੀ।